ਇਹ ਜਿਹੜੇ ਕੁਝ ਸ਼ਬਦ ਨੇ 108, 96 ਕਰੋੜੀ, ਬ੍ਰਹਮ ਗਿਆਨੀ, ਇਹਨਾਂ ਦਾ ਸ਼ਬਦੀ ਅਰਥ ਹੈ ਥੋੜ੍ਹਾ ਜਿਹਾ ਇਹਦੇ ਬਾਰੇ।
96 ਕਰੋੜੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਬਚਨ ਕੀਤਾ ਸੀ ਵੀ ਜਿਸ ਦਿਨ ਸਾਡਾ ਖਾਲਸਾ 96 ਕਰੋੜੀ ਸੰਪੂਰਨ ਹੋਊਗਾ ਨਾ, ਉਸ ਦਿਨ ਮਾਲ ਟੇਕੜੀ ਸਾਹਿਬ ਜਿਹੜਾ ਖਜ਼ਾਨਾ ਦੱਬਿਆ ਆ ਉਹ ਪ੍ਰਗਟ ਹੋਊਗਾ ਤੇ ਉਹ ਖਾਲਸੇ ਦੇ ਵਿੱਚ ਵਰਤਾਇਆ ਜਾਊਗਾ।
ਹੂੰ ਹੂੰ ਖਜ਼ਾਨਾ ਦੱਬਿਆ। ਹੂੰ
ਇਹ ਪਾਤਸ਼ਾਹ ਜੀ ਦਾ ਖੁਸ਼ਾ ਆ, ਇਹ ਪਾਤਸ਼ਾਹ ਜੀ ਦਾ ਖੁਸ਼ਾ ਆ।
2.5 ਦਿਨ ਲੰਗਰ ਚੱਲੂਗਾ ਉਹਦੇ ਤੋਂ।
ਤੇ ਜਿਵੇਂ 108 ਆ, ਹੁਣ ਮੈਨੂੰ ਸੰਪੂਰਨ ਗ੍ਰੰਥਾਂ ਦੀ ਗਿਣਤੀ ਨਹੀਂ ਕੰਠ ਯਾਦ, ਤੇ 4 ਵੇਦ ਨੇ, 27 ਸਿਮਰਤੀਆਂ ਨੇ, ਪੁਰਾਣ ਨੇ ਔਰ 4 ਕਤੇਬ ਨੇ।
ਹੂੰ ਹੂੰ
ਇਹ ਸਾਰੇ ਮਿਲਾ ਕੇ ਜਿੰਨੇ ਵੀ ਗ੍ਰੰਥ ਨੇ ਇਹ ਸਾਰੇ 108 ਬਣਦੇ ਆ।
ਅੱਛਾ ਜੀ।
ਔਰ ਇਹ ਸਮੁੱਚੇ ਜਿਹੜੇ ਗ੍ਰੰਥ ਨੇ ਸਾਰਿਆਂ ਦੀ ਜਿਹਨੇ ਵਿੱਦਿਆ ਲਈ ਹੋਵੇ ਉਹ ਆਪਣੇ ਨਾਮ ਦੇ ਨਾਲ 108 ਲਾਉਂਦਾ ਸੀ।
ਅੱਛਾ।
ਉਹ ਇੱਕ ਲਕਬ ਮਿਲਦਾ ਹੁੰਦਾ ਸੀ, ਮਤਲਬ ਗੁਰੂ ਦੇ ਵੱਲੋਂ ਇੱਕ ਲਕਬ ਮਿਲਦਾ ਹੁੰਦਾ ਸੀ।
ਹੂੰ ਜਿੱਦਾਂ ਅੱਜ PhD ਕਰਨ ਵਾਲੇ ਨੂੰ ਡਾਕਟਰ ਦਾ ਖਿਤਾਬ ਮਿਲ ਜਾਂਦਾ ਹੈ।
ਹਾਂਜੀ ਹਾਂਜੀ, ਬਿਲਕੁਲ।